ਇਹਦਾ ਮਤਲਬ ਇਹ ਹੋਇਆ ਕਿ ਜਿਹੜਾ Punjab ਦਾ ਜਿਹੜਾ ਸਰਫੇਸ 'ਤੇ ਜਿਹੜੀਆਂ ਬਹੁਤ ਡੂੰਘੀਆਂ ਪ੍ਰੋਬਲਮਸ ਨੇ, ਜਿਹੜੀਆਂ ਨਜ਼ਰ ਆ ਰਹੀਆਂ ਨੇ, ਭਾਵੇਂ ਉਹ ਨਸ਼ੇ ਦੀ ਗੱਲ ਹੈ, ਚਿੱਟੇ ਨੂੰ ਲੈ ਕੇ ਆ, ਲਾਅ ਐਂਡ ਆਰਡਰ ਨੂੰ ਲੈ ਕੇ ਹੈ, ਗੈਂਗਸਟਰ ਦਾ ਜਿਹੜਾ ਕਲਚਰ ਆ, ਪੁਲਿਸ ਆਊਟ ਆਫ ਕੰਟਰੋਲ ਆ। ਇੱਕ ਪੋਡਕਾਸਟ ਮੈਂ ਤੁਹਾਡਾ ਸੁਣ ਰਿਹਾ ਸੀ, ਤੁਸੀਂ ਸਿੱਧੇ ਤੌਰ 'ਤੇ ਕਿਹਾ ਵੀ ਜਿਹੜੀ Punjab ਪੁਲਿਸ ਆ ਉਹ NIA ਚਲਾ ਰਿਹਾ ਹੈਗਾ, ਨੈਸ਼ਨਲ ਇਨਵੈਸਟੀਗੇਟਿਵ ਏਜੰਸੀ, ਦਿੱਲੀ ਦੀਆਂ ਤਾਰਾਂ ਜਿਹੜੀਆਂ ਨੇ, ਦਿੱਲੀ ਤੋਂ ਜਿਹੜੀਆਂ Punjab ਦੀਆਂ ਤਾਰਾਂ 'ਤੇ ਕੰਟਰੋਲ ਆ। ਇਹ ਜੇ ਸਾਰੀਆਂ ਗੱਲਾਂ ਦਾ ਜਿਹੜਾ ਤੋੜ ਆ, ਇਹ ਗ੍ਰੈਜੂਅਲੀ ਹੌਲੇ ਹੌਲੇ ਜੇ ਇਸ 'ਤੇ ਨੱਥ ਪਾਉਣੀ ਹੈ, ਉਹਦੇ ਲਈ Punjab 'ਚ ਇੱਕ ਵੱਡੇ ਲੈਵਲ 'ਤੇ, ਰੈਸ਼ਨਲ ਲੈਵਲ 'ਤੇ ਇੱਕ ਪੋਲੀਟੀਕਲ ਜਿਹੜਾ ਨੈਰੇਟਿਵ ਆ ਉਹ ਸਿਰਜਣ ਦੀ ਲੋੜ ਹੈ, ਤਾਂ ਹੀ ਇਹ ਠੀਕ ਹੋਊਗਾ। ਪੋਲੀਟੀਕਲ ਸਿਸਟਮ ਪਹਿਲਾਂ ਠੀਕ ਹੋਊਗਾ ਕਿਸੇ ਲੈਵਲ 'ਤੇ ਆ ਕੇ, ਔਰ ਬਹੁਤ ਲੰਬੀ ਲੜਾਈ ਹੈ ਇਹ।
ਦੇਖੋ, ਪੰਜਾਬੀ ਦਾ ਇੱਕ ਬਹੁਤ ਮਸ਼ਹੂਰ ਕਵੀ ਹੋਇਆ ਅਵਤਾਰ ਪਾਸ਼, ਉਹਦੀ ਇੱਕ ਲਾਈਨ ਆ, ਕਹਿੰਦਾ ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ।
ਹਾਂਜੀ। ਹੂੰ।
Punjab ਨੇ ਸੁਪਨੇ ਸੰਜੋਏ ਸੀ, ਐਡੀ ਲੜਾਈ ਲੜੀ ਸੀ, ਮਤਲਬ ਲਤਾੜਤੀ, ਕੁਚਲਤੀ ਲੜਾਈ।
ਹੂੰ
ਖਾੜਕੂ ਸਿੱਖ ਲਹਿਰ ਕਿੰਨੀ ਬੇਰਹਿਮੀ ਨਾਲ ਕੁਚਲੀ ਹੈ ਤੁਹਾਡੇ ਸਾਹਮਣੇ।
ਹੂੰ।
Kissan Andolan ਇੱਕ ਚਿਣਗ ਜਗਾਈ ਸੀ, ਉਹਨੂੰ ਅਸੀਂ ਫੜ ਨਹੀਂ ਸਕੇ, ਉਹਨੂੰ ਅੱਗੇ ਵਧਾ ਨਹੀਂ ਸਕੇ।
ਹੂੰ
ਇਸ ਹਾਲਤ ਦੇ ਵਿੱਚੋਂ ਜਦੋਂ ਸੁਪਨੇ ਮਰ ਜਾਣ ਨਾ ਜੀ, ਫਿਰ ਇਹੀਆਂ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਅਲਾਮਤਾਂ ਸਿਰ ਚੱਕ ਲੈਂਦੀਆਂ ਨੇ।
ਹੂੰ।
ਹੁਣ ਇਹ ਦੋ ਪੱਧਰ ਦੀ ਲੜਾਈ ਆ।